ਓਏ ਆਂਢ ਗੁਆਂਢ ਕਦੋਂ ਕੰਮ ਆਉਂਦਾ ਵੀਰ, ਤੂੰ ਕੋਈ ਗੱਲ ਨਹੀਂ, ਆ ਜਾ, ਆ ਜਾ।
ਉਹ ਕਿਹਨੂੰ ਬੁਲਾਈ ਜਾਣ ਡਿਆ ਏਂ?
ਉੱਪਰ ਆਪਣੇ ਇੱਕ ਮੁੰਡਾ ਰਹਿੰਦਾ ਵਾ, ਉਹਦਾ ਕੂਕਰ ਸੀਟੀ ਨਹੀਂ ਮਾਰਨ ਡਿਆ, ਸਾਡਾ ਕੂਕਰ ਲੈ ਜਾਊਗਾ।
ਉਹ ਸਿਆਣੇ ਕਹਿੰਦੇ ਘਰ ਦਾ ਬਰਤਨ ਨਹੀਂ ਕਿਸੇ ਨੂੰ ਦੇਈਦਾ, ਉਹਨੂੰ ਕੂਕਰ ਕਿੱਥੋਂ ਦੇਣਾ ਕੜਾਹੀ ਦੇ ਮੂੰਹ ਵਾਲੇ ਨੂੰ? ਮੈਂ ਕਿਸੇ ਨੂੰ ਭਾਂਡਾ ਨਹੀਂ ਆਪਣਾ ਦੇਣ ਦੇਣਾ। ਆਹੋ।
ਚੱਲ ਵੀਰ, ਉਹਨੂੰ ਆ ਤੇ ਲੈਣ ਦੇ, ਇਸ ਤਰ੍ਹਾਂ ਗੁੱਸੇ ਨਾਲ ਨਾ ਬੋਲੀਂ ਉਹਦੇ ਨਾਲ।
ਮੈਂ ਨਾ ਉਹਨੂੰ ਉਦਾਂ ਹੀ ਭਜਾ ਦੀਂ, ਮੈਨੂੰ ਨਹੀਂ ਪਤਾ, ਰਸੋਈ 'ਚ ਨਾ ਲੈ ਕੇ ਆਈਂ, ਕਲੈਣੇ ਜਿਹੇ ਨੂੰ। ਬਰਕਤ ਘਟਦੀ ਓ।
ਅੱਜ ਦੇ ਦਿੰਦੇ, ਅੱਗੇ ਤੋਂ ਨਹੀਂ ਦੇਵਾਂਗੇ ਇਹਨੂੰ।
ਮੈਂ ਕਹਿੰਦਾ ਮੈਂ ਕੂਕਰ ਮੇਰੇ ਘਰੋਂ ਲੈ ਕੇ ਜਾਵੇ ਸਹੀ, ਮੈਂ ਹੱਥ ਨਾ ਵੱਢ ਤੇ ਜਾ, ਮੈਂ ਵੀ ਇਹਨੂੰ ਕੂਕਰ ਦੇ ਦੂੰਗਾ ਤਾਂ ਕਹੀਂ।
ਵੀਰ ਜੀ, ਆ ਜੀ ਕੂਕਰ।
ਅੱਛਾ, ਆਹ ਕੂਕਰ ਤਾਂ ਆਪਾਂ ਸਾਈਡ ਤੇ ਰੱਖ ਦਿੰਦੇ ਨਾ ਆਪਣੇ ਵਾਲਾ, ਇਹਦੇ 'ਚ ਮੈਂ ਰਾਜਮਾ ਧਰੇ ਆ, ਮਾਂ ਦੀ ਯਾਦ ਆਉਂਦੀ ਅੱਜ, ਫਿਰ ਰਾਜਮਾ ਧਰਤੇ। ਅੱਛਾ, ਆਹ ਤੁਹਾਡਾ ਕੂਕਰ ਸੀਟੀ ਨਹੀਂ ਮਾਰਦਾ? ਮਾਰੂਗਾ, ਮਾਰੂਗਾ ਵੀਰ ਜੀ, ਰੱਖੋ ਇਹਨੂੰ। ਆ ਮਹਿਸੂਸ ਕਰੋ।
ਮਾਰਦਾ ਤਾਂ ਸੀਟੀ ਯਾਰ।
ਲੈ ਲੈ, ਮਾਰਨ ਡਿਆ ਸੀਟੀ। ਇੱਕ ਵਾਰ ਫੇਰ ਮਹਿਸੂਸ ਕਰੋ। ਲੈ ਭਾਜੀ, ਦੋ ਸੀਟੀਆਂ ਵੱਜ ਗਈਆਂ, ਹੁਣ ਤੇ ਦਾਲ ਹੀ ਬਣ ਗਈ ਹੋਣੀ ਆ। ਮਾਰਦਾ ਸੀਟੀ ਭਾਜੀ, ਤੁਸੀਂ ਕੜਾਹੀ ਰੱਖੀ ਹੋਣੀ ਨਾ, ਕੜਾਹੀ ਨੂੰ ਵੇਖ ਕੇ ਕਈ ਕੂਕਰ ਸੀਟੀ ਨਹੀਂ ਮਾਰਦੇ। ਮਾਰਨ ਡਿਆ, ਮਾਰਨ ਡਿਆ, ਪਹੁੰਚੋ ਘਰ ਟਾਈਮ ਸਿਰ।
ਚੰਗਾ ਭਲਾ ਇਹਦੇ।
ਦਾਲ ਡੁੱਲ੍ਹ ਜਾਣੀ ਜੇ, ਹੈ ਸਿੱਧਾ ਰੱਖ ਕੇ ਹੈ ਮੇਰਾ ਵੀਰ।
ਹੁਣ ਨਹੀਂ ਆਉਣ ਦੀ ਲੋੜ ਤੈਨੂੰ।
ਯਾਰ, ਕੋਠੇ ਤੇ ਤੇ ਕੋਈ ਬੋਲਦਾ ਨਹੀਂ, ਇੱਥੇ ਸੀਟੀਆਂ ਮਾਰੀ ਜਾਂਦਾ।
ਕੋਈ ਗੱਲ ਨਹੀਂ ਵੀਰ, ਦੋ ਸੀਟੀਆਂ ਇਹਨੇ ਮਾਰਤੀਆਂ ਵਾ, ਤੂੰ ਉੱਤੇ ਜਾ ਇੱਕ ਵਾਰੀ ਤੇ ਜੇ ਨਾ ਮਾਰੂਗਾ ਭਰਾ ਨੂੰ ਫਿਰ ਮੈਂ ਕਹੂੰਗਾ ਸੀਟੀਆਂ ਮਾਰ ਦੂਗਾ। ਨਹੀਂ ਨਹੀਂ, ਤੂੰ ਲੈ ਆਈਂ ਫੇਰ ਥੱਲੇ, ਕੋਈ ਗੱਲ ਨਹੀਂ।